ਉਹਦਾ ਟੱਬਰ ਮਾਂ ਨਾ ਪੇ ਘਰ ਵਾਲਾ ਮੇਰਾ ਮੁੱਕਿਆ ਪਿਆ ਆ। ਚਾਰ ਚਾਰ ਭੈਣਾਂ ਸੀਗੀਆਂ।
ਐਕਸੀਡੈਂਟ ਕਿੱਦਾਂ ਹੋਇਆ ਬੀਬੀ?
ਸਾਨੂੰ ਨੀ ਕੁਛ ਪਤਾ ਹੈ। ਕਿਰਾਇਆ ਚੱਲਾ ਸੀਗਾ।
ਕਾਹਤੇ ਸੀਗਾ ਮੁੰਡਾ?
ਮੋਟਰਸਾਈਕਲ ਤੇ। ਗੱਡੀ ਉੱਤੇ ਚੜਾਤੀ ਮਾਰ ਚੜਿਆ ਨੇ। ਦੇਖਿਆ ਜੀ ਆਵੇ ਤਾਂ ਕੱਲਾ ਰਹਿ ਕੇ ਸਾਡਾ ਕੋਈ ਨਹੀਂ ਹੈਗਾ।
ਕਿੰਨੀ ਕੁ ਉਮਰ ਦਾ ਹੈ ਮੁੰਡਾ?
40 ਕੁ ਸਾਲ ਦੀ ਹੋਣੀ ਆ।
ਬੱਚੇ ਕਿੰਨੇ ਉਹਦੇ?
ਇੱਕ ਕੁੜੀ ਆ ਜੀ। ਸਾਡੇ ਘਰ ਕੋਈ ਮੁੰਡਾ ਨਹੀਂ ਹੈ ਰਿਹਾ ਸਾਡਾ, ਮੇਰਾ ਭਰਾ ਕੱਲਾ ਸੀ।
ਕਿੰਨੀਆਂ ਭੈਣਾਂ ਦਾ ਭਰਾ ਸੀ?
ਕਿਰਾਏ ਤੇ ਰਹਿੰਦੇ ਆ ਭਰਾਵਾ, ਸਾਡਾ ਘਰ ਆਪਣਾ ਵੀ ਹੈ ਨਹੀਂ।
ਹਾਂਜੀ ਬਾਬਾ ਸਿੰਘ ਜੀ, ਇੱਕ ਐਕਸੀਡੈਂਟ ਹੋਇਆ ਅੱਟਾ ਗੇਟ ਦੇ ਸਾਹਮਣੇ, ਦੱਸਿਓ ਜੀ ਕੀ ਮਾਮਲਾ ਸਾਰਾ?
ਇਹਦੇ ਵਿੱਚ ਇੱਕ ਹਿਤੇਸ਼ ਸ਼ਰਮਾ ਸਨ of Ravinder Sharma ਵਾਸੀ ਪਠਾਨਕੋਟ ਦਾ ਇਹ ਰਹਿਣ ਵਾਲਾ ਹੈ ਤੇ ਗੁੜਗਾਉਂ ਨੌਕਰੀ ਕਰਦਾ। ਇਹ ਆਪਣੇ ਪਰਿਵਾਰ ਸਮੇਤ HR 26 FV 8417 ਗੱਡੀ ਤੇ ਜਾ ਰਿਹਾ ਸੀਗਾ ਗੁਰਾਇਆ ਸਾਈਡ ਤੋਂ ਗੁੜਗਾਉਂ ਨੂੰ। ਇਹਨਾਂ ਦੇ ਅੱਗੇ ਇੱਕ ਮੋਟਰਸਾਈਕਲ ਜਾ ਰਿਹਾ ਸੀਗਾ। ਮੋਟਰਸਾਈਕਲ ਨੰਬਰ PV 37K 4581 Hero Splendor ਆ, ਜੋ ਜਸਪ੍ਰੀਤ ਕੌਰ ਰੁੜਕਾ ਖੁਰਦ ਦੇ ਨਾਂ ਤੇ ਇਹਦੀ ਆਰਸੀ ਆ। ਤੇ ਹਜੇ ਮਰਨ ਵਾਲੇ ਬੰਦੇ ਦਾ ਪਤਾ ਨਹੀਂ ਲੱਗਾ ਕੌਣ ਆ ਨੂੰ। ਜਿਹੜੀ ਆ ਡੈੱਡ ਬੋਡੀ ਸਿਵਲ ਹਸਪਤਾਲ ਫਿਲੌਰ ਪਹੁੰਚਾਤੀ ਆ। ਇਹਦੇ ਵਾਰਸਾਂ ਤੋਂ ਪਤਾ ਕਰਕੇ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਇਹ ਐਕਸੀਡੈਂਟ ਕਿੱਦਾਂ ਹੋਇਆ ਜੀ? ਕੋਈ ਲੱਗਾ ਪਤਾ ਪਿੱਛੋਂ ਹਿੱਟ ਹੋਈ ਹੈ, ਕਿੱਦਾਂ ਹੋਇਆ?
ਇਹਦੀ ਜਿਹੜਾ ਰਾਹਗੀਰਾਂ ਦੇ ਦੱਸਣ ਮੁਤਾਬਕ ਜਿਹੜੀ ਆ ਕਾਰ ਇਹ ਵੀ ਪਿੱਛੋਂ ਹਿੱਟ ਹੋਈ ਆ ਮੋਟਰਸਾਈਕਲ ਦੇ ਨਾਲ। ਬਾਕੀ ਮੌਕੇ ਤੇ ਜਾ ਕੇ ਸਾਰੀ ਜਾਂਚ ਕਰਕੇ ਪਤਾ ਲੱਗੂ ਵੀ ਕਿੱਦਾਂ ਹੋਇਆ।
ਬੰਦੇ ਦੀ ਡੈਥ ਹੋ ਗਈ ਹੈ ਜੀ?
ਹਾਂਜੀ, ਇੱਥੋਂ ਠੀਕ ਸੀਗਾ ਤੇ ਉਹਦੀ ਰਸਤੇ ਦੇ ਵਿੱਚ ਜਾਂਦਿਆਂ ਮੌਤ ਹੋ ਗਈ।
ਕਿੰਨੀ ਕੁ ਉਮਰ ਲੱਗਦੀ ਜੀ ਬੰਦੇ ਦੀ?
ਉਮਰ ਉਹਦੀ ਹੈਗੀ ਆ 65 ਕੁ ਸਾਲ ਦੀ, 60 65 ਸਾਲ ਦੀ, ਸਰਦਾਰ ਹੈ।
ਸ਼ਨਾਖਤ ਹਲੇ ਹੋਈ ਨਹੀਂ ਜੀ ਬੰਦੇ ਦੀ?
ਸ਼ਨਾਖਤ ਹਜੇ ਨਹੀਂ ਹੋਈ, ਉਦਾਂ ਪਤਾ ਲੱਗਣ ਡਿਆ ਵੀ ਉਹ ਝਲਮਨ ਸਿੰਘ ਉਹਦਾ ਨਾਂ ਆ। ਬਾਕੀ ਉਹਦੇ ਵਾਰਸਾਂ ਨੂੰ ਬੁਲਾ ਕੇ ਤਾਂ ਪਤਾ ਲੱਗੂਗਾ।
ਕਿਹੜੇ ਪਿੰਡ ਦੇ ਦੱਸਦੇ ਜੀ?
ਹਜੇ ਰੁੜਕਾ ਖੁਰਦ ਦਾ ਦੱਸਦੇ।